ਦਿਵਾਲੀ ਦੇ ਜਿਹੜੇ ਦਿਨ ਹੈਗੇ ਆ, ਉਹ ਆ ਰਹੇ ਹੈਗੇ ਆ, ਇਹ ਤਾਂ ਤੁਹਾਨੂੰ ਵੀ ਪਤਾ ਹੈਗਾ। ਔਰ ਦਿਵਾਲੀ ਦੇ ਦਿਨਾਂ ਦੇ ਉੱਪਰ ਜਿਹੜੇ ਹੈਗੇ ਆ, ਹਰ ਇੱਕ ਬੰਦਾ ਤਕਰੀਬਨ ਕੋਸ਼ਿਸ਼ ਕਰਦਾ ਆ ਕਿ ਕੋਈ ਨਾ ਕੋਈ ਜਿਹੜੀ ਨਵੀਂ ਆਈਟਮ ਆ, ਉਹ ਘਰ ਦੇ ਵਿੱਚ ਲਿਆਂਦੀ ਜਾਵੇ। ਔਰ ਤੁਹਾਨੂੰ ਇਹ ਵੀ ਪਤਾ ਆ ਕਿ Nawanshahr Doaba YouTube channel ਜਿਹੜਾ ਆ, ਇਹ ਸਿਰਫ ਉਹੀ ਐਡਵਰਟਾਈਜ਼ਮੈਂਟ ਕਰਦਾ ਆ ਜਿੱਥੇ ਜਿਹੜੀ ਦੁਕਾਨ ਤੇ ਸਾਨੂੰ ਖੁਦ ਨੂੰ ਵੀ ਭਰੋਸਾ ਹੈਗਾ ਵੀ ਗਾਹਕ ਨਾਲ ਕੋਈ ਧੋਖਾ ਨਾ ਹੁੰਦਾ ਹੋਵੇ। ਅਸੀਂ ਉਸੇ ਦੁਕਾਨ ਦੀ ਜਿਹੜੀ ਐਡਵਰਟਾਈਜ਼ਮੈਂਟ ਕਰੀਦੀ ਹੈਗੀ ਆ। ਔਰ ਇਸ ਵਕਤ ਮੈਂ ਕਰਿਆਮ ਦੇ ਵਿੱਚ ਖੜਾ ਆ, ਅਗਰਵਾਲ ਇਲੈਕਟਰੋਨਿਕ ਤੇ ਖੜਾ ਹੈਗਾ ਆ। ਔਰ ਨਵਾਂ ਸ਼ਹਿਰ ਚੱਲਾ ਸੀਗਾ, ਜਾਂਦੇ ਜਾਂਦੇ ਦੇਖ ਲਈਏ ਵੀ ਇਹਨਾਂ ਦੇ ਕੋਲੋਂ ਗਾਹਕਾਂ ਨੂੰ ਜਿਹੜੀ ਆ ਕੀ ਆਫਰ ਹੈਗੀ ਆ, ਕੀ ਨਹੀਂ, ਕੀ ਕੀ ਇਹ ਦੇ ਰਹੇ ਹੈਗੇ ਆ, ਕੀ ਕਿਸ਼ਤਾਂ ਤੇ ਵੀ ਕਿਸੇ ਨੂੰ ਸਮਾਨ ਮਿਲ ਸਕਦਾ ਹੈ ਜੇਕਰ ਕਿਸੇ ਕੋਲ ਪੈਸੇ ਨਾ ਹੋਣ। ਔਰ ਬਾਕੀ ਆ ਤੁਸੀਂ ਸਮਾਨ ਤਾਂ ਦੇਖ ਹੀ ਰਹੇ ਹੋਗੇ, ਅਗਰਵਾਲ ਸਾਹਿਬ ਵੀ ਤਾਂ ਸਾਹਮਣੇ ਹੀ ਖੜ੍ਹੇ ਆ। ਹੋਰ ਜੀ ਬਾਬਿਓ, ਕੀ ਹਾਲ ਚਾਲ ਆ?
ਠੀਕ ਠਾਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਚਲੋ ਮਾੜਾ ਜਿਹਾ ਦੁਕਾਨ ਦੇ ਅੰਦਰ ਤਾਂ ਲੈ ਜਾਓ ਹੁਣ।
ਆ ਜਾਓ ਜੀ, ਆ ਜਾਓ, ਆ ਜਾਓ।
ਦੁਕਾਨ ਦੇ ਅੰਦਰ ਤਾਂ ਲੈ ਜਾਓ। ਓਏ ਭਾਜੀ, ਆਹ ਕੀ ਪਿਆ?
ਹਾਂਜੀ, ਇਹ ਮਿਕਸਰ ਗ੍ਰਾਈਂਡਰ ਹੈ ਜੀ।
ਇੱਦਾਂ ਦੇ ਲੈ ਜਾਵਾਂ?
ਹਾਂਜੀ, ਇਹ ਫ੍ਰੀ ਹੈ ਜੀ, ਫ੍ਰੀ। ਇਹਦੇ ਪੈਸੇ ਨਹੀਂ ਲੈਣੇ ਜੀ।
ਆ ਮਿਕਸਰ ਗ੍ਰਾਈਂਡਰ ਫ੍ਰੀ ਦੇ ਦੇਣਾ?
ਇਹ free।
ਦੇਖ ਲਓ, ਮੈਂ ਲੱਗਾ ਇਹ ਚੱਕਣ ਮਿਕਸਰ ਗ੍ਰਾਈਂਡਰ।
ਬਿਲਕੁਲ ਜੀ, ਬਿਲਕੁਲ, ਕੋਈ ਪੈਸਾ ਨਹੀਂ ਲੈਣਾ।
ਹਾਂ, ਫ੍ਰੀ ਦੇ ਦੇਣਾ ਆ।
2500 ਰੇਟ ਵਾਲਾ ਮਿਕਸਰ ਗ੍ਰਾਈਂਡਰ 550 ਵਾਟ 'ਚ ਫ੍ਰੀ ਹੈ ਜੀ।
ਬਿਲਕੁਲ ਫ੍ਰੀ ਆ?
ਹਾਂਜੀ।
ਉਹ ਨਹੀਂ, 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 ਗੱਲ ਸੁਣੋ, ਇੰਨਾ ਰਗੜਾ ਨਾ ਲਵਾਓ, ਦੱਸੋ ਇਹ ਫ੍ਰੀ ਕਿਹਦੇ ਨਾਲ ਦੇਣਾ ਹੈ?
ਇਹ 43 ਇੰਚੀ LCD ਦੇ ਨਾਲ ਫ੍ਰੀ ਹੈ।
43 ਇੰਚੀ ਕਿੱਧਰ ਲੱਗੀ ਹੋਈ ਆ?
ਆਹ 43 ਇੰਚੀ ਲੱਗੀ ਹੋਈ ਫਰੇਮਲੈਸ ਐਂਡਰੋਇਡ ਸਮਾਰਟ, ਸਾਲ ਦੀ ਗਾਰੰਟੀ ਵਾਰੰਟੀ ਨਾਲ।
ਆ 43 ਇੰਚੀ ਜਿਹੜੀ ਲੱਗੀ ਹੋਈ ਆ। ਅੱਛਾ, ਇਹਦੇ ਨਾਲ ਜਿਹੜੀ ਇਹ ਫ੍ਰੀ ਦਓਗੇ?
ਹਾਂਜੀ।
ਲਓ ਜੀ, ਘਰ ਦਾ ਇਦਾਂ ਨਾ, ਉਹ ਦਿਵਾਲੀ ਆ ਗਈ ਨਾ ਕਰਕੇ, ਲੋਕਾਂ ਨੇ ਪਕੌੜੇ ਬਣਾਉਣੇ ਆ, ਕਿਸੇ ਨੇ ਸਬਜ਼ੀਆਂ ਹੋਰ ਤਰ੍ਹਾਂ ਤਰ੍ਹਾਂ ਦੇ ਵੰਨ ਬਣਾਉਣੇ ਆ, ਇਸ ਕਰਕੇ ਨਾਲ ਇਹ ਵੀ ਫ੍ਰੀ ਦੇ ਦਿੱਤਾ ਹੈਗਾ ਆ।
ਬਿਲਕੁਲ ਜੀ।
ਇਸ ਤੋਂ ਇਲਾਵਾ ਹੋਰ ਕੀ ਤੁਹਾਡੇ ਕੋਲ ਕੀ ਆਫਰਾਂ ਹੈਗੀਆਂ ਆ?
ਹੋਰ ਆਪਣੇ ਕੋਲ ਜੀ ਫਰਿੱਜਾਂ 'ਚ ਸਾਰੇ ਸਾਈਜ਼ ਅਵੇਲੇਬਲ ਆ।
ਹਾਂ।
ਕੋਈ ਵੀ ਫਰਿੱਜ।
ਇਹ ਅਲਫਾ ਦੀ ਆ?
ਨਹੀਂ, ਇਹ LG, Whirlpool, ਹਰੇਕ ਬ੍ਰਾਂਡ ਦੀਆਂ ਫਰਿੱਜਾਂ।
ਹਾਂ ਹਾਂ ਮਤਲਬ ਆਹ ਜਿਹੜੀਆਂ ਫਰਿੱਜਾਂ ਹੈਗੀਆਂ, ਮੈਂ ਇਹ ਤਾਂ ਡਿਜ਼ਾਈਨਿੰਗ ਬੜੀ, ਬੜੇ ਫੁੱਲ ਫੁੱਲ ਗੁਲਾਬ ਦੇ ਲਾਏ ਹੋਏ ਆ।
ਕੰਪਨੀ ਦਾ ਸੌਦਾ ਹੈ, ਕੋਈ ਲੋਕਲ ਕੰਪਨੀ ਨਹੀਂ ਹੈ ਜੀ।
ਕੰਪਨੀ ਦਾ। ਠੀਕ ਆ।
ਹਾਂਜੀ, ਬ੍ਰਾਂਡ ਸਾਰੇ ਨਾਲ ਆ, ਹਰੇਕ ਫਰਿੱਜ ਦੇ ਨਾਲ ਤੁਹਾਨੂੰ ਗਿਫਟ ਮਿਲੇਗਾ ਜ਼ਰੂਰ ਕੋਈ ਨਾ ਕੋਈ।
ਇਹ ਜਿਹੜੇ ਤੁਸੀਂ ਉੱਪਰ ਰੱਖੇ ਹੋਏ ਆ, ਇਹ ਉਸ ਫਰਿੱਜ ਦੇ ਨਾਲ ਆ?
ਨਹੀਂ, ਇਹ 'ਚ ਸਾਰੀਆਂ ਆਈਟਮਾਂ ਫਰਿੱਜ ਦੇ ਨਾਲ ਨਹੀਂ, ਇਹ ਵੈਸੇ ਡਿਸਪਲੇ ਲਈ ਪੀਸ ਲੱਗੇ ਹੋਏ ਆ ਜੀ।
ਅੱਛਾ, ਵੈਸੇ ਲੱਗੇ ਹੋਏ ਹੈਗੇ ਆ। ਤੇ ਮਤਲਬ ਹੈ ਕਿ ਬੰਦੇ ਨੂੰ ਤੁਸੀਂ ਉਹ ਆਈਟਮ ਉਹ ਦਓਗੇ ਵੀ ਜਿਹੜੀ ਤੁਸੀਂ ਉਹ ਕਹਿੰਦੇ ਆ ਵੀ ਨਾਲ ਫ੍ਰੀ ਮਿਲੂਗੀ?
ਹਾਂਜੀ, ਹਾਂਜੀ। ਵੀਡੀਓ ਦੇ ਵਿੱਚ ਦੱਸਾਂਗੇ, ਉਹ ਹਰੇਕ ਚੀਜ਼ ਮਿਲੇਗੀ।
ਹਰੇਕ ਚੀਜ਼ ਮਿਲੇਗੀ ਹੈਗੀ ਆ। ਤੇ ਇਸ ਤੋਂ ਇਲਾਵਾ ਹੋਰ ਕੀ ਆਪਣੀ ਇਸ ਦੁਕਾਨ ਤੋਂ ਤਕਰੀਬਨ?
ਹੁਣ ਆਪਣੇ ਕੋਲ ਮੋਬਾਈਲ ਮਿਲ ਜਾਣੇ ਜੀ, ਹਰੇਕ ਕੰਪਨੀ ਦੇ ਮੋਬਾਈਲ ਮਿਲ ਜਾਣੇ ਆ। ਜਿਹੜਾ ਮਰਜ਼ੀ ਮੋਬਾਈਲ ਤੁਸੀਂ ਕਿਸ਼ਤਾਂ ਤੇ ਲੈ ਸਕਦੇ।
ਇਹਦਾ ਕੀ ਹਿਸਾਬ ਕਿਤਾਬ ਹੁੰਦਾ ਆ?
ਦੇਖੋ ਜੀ, 1500, 2000 ਰੁਪਇਆ ਦੇ ਕੇ ਤੁਸੀਂ 15,000 ਵਾਲਾ, 12,000 ਵਾਲਾ ਮੋਬਾਈਲ ਲੈ ਕਿਸ਼ਤਾਂ ਕਰ ਸਕਦੇ।
ਤੇ ਉਹ ਕਿਸ਼ਤਾਂ ਕਰ ਸਕਦੇ ਆ।
ਅਗਰ ਕਿਸੇ ਦਾ ਕਾਰਡ ਬਣਿਆ ਆ, ਉਹਨੂੰ 1 ਰੁਪਇਆ ਦੇ ਕੇ ਵੀ ਮੋਬਾਈਲ ਮਿਲ ਜਾਏਗਾ।
ਨਹੀਂ, 1 ਰੁਪਇਆ ਦੇ ਕੇ?
ਹਾਂਜੀ, ਜਿਹਦਾ ਪਹਿਲਾਂ ਬਜਾਜ ਦਾ ਕਾਰਡ ਬਣਿਆ ਆ, ਉਹਨੂੰ 1 ਰੁਪਇਆ ਦੇ ਕੇ ਵੀ ਮਿਲ ਜਾਏਗਾ।
ਅੱਛਾ, ਇਹ ਤੇ ਗੱਲ ਹੈਗੀ ਆ, ਜਿਹੜੀਆਂ ਆਹ ਸਮਾਨ ਤੋਂ ਸਾਡੇ ਕੋਲ ਪਿਆ ਹੋਇਆ ਆ, ਹਾਂਜੀ, ਇਸ ਵੇਲੇ ਆ ਫਰਿੱਜ ਦੇ ਪਈ ਹੋਈ ਹੈਗੀ ਆ, ਤੇ ਇਹ ਚੀਜ਼ਾਂ ਪਈਆਂ ਹੋਈਆਂ ਔਰ ਇੱਧਰ ਲੱਗਿਆ ਹੋਇਆ ਆ। ਇਹਨਾਂ ਵਿੱਚ ਇਹ ਦੱਸੋ, ਇਹ ਕਿਸ਼ਤਾਂ ਤੇ ਮਤਲਬ ਬੰਦੇ ਨੂੰ ਸਮਾਨ ਮਿਲ ਜਾਏਗਾ ਨਾ?
ਹਾਂਜੀ ਹਾਂਜੀ, ਜਿਹੜਾ ਸਮਾਨ ਮਰਜ਼ੀ ਤੁਸੀਂ ਲੈਣਾ ਆ, ਤੁਹਾਨੂੰ ਹਰੇਕ ਚੀਜ਼ ਕਿਸ਼ਤਾਂ ਤੇ ਮਿਲ ਸਕਦੀ ਹੈ।
ਕਿਸ਼ਤਾਂ ਤੇ।
ਤੁਸੀਂ ਦੁਕਾਨ ਤੇ ਕਿਸ਼ਤ ਦੇਣੀ, ਦੁਕਾਨ ਤੇ ਕਿਸ਼ਤ ਦੇ ਸਕਦੇ ਆ, ਤੁਸੀਂ ਆਨਲਾਈਨ ਤਾਰਨੀ, ਆਨਲਾਈਨ ਤਾਰ ਸਕਦੇ।
ਆਨਲਾਈਨ ਤਾਂ ਮਤਲਬ ਇੱਥੇ ਵੀ ਆਉਣ ਦੀ ਲੋੜ ਨਹੀਂ, ਫਿਰ ਆਨਲਾਈਨ ਵੀ ਜਿਹੜੀ ਕਿਸ਼ਤ ਹੈਗੀ ਆ ਉਹ ਉਸ ਤਰ੍ਹਾਂ ਹੀ ਹੋਏਗੀ।
ਦੋਨੇ ਸਿਸਟਮ ਹੈਗੇ, ਜਿੱਦਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੋ ਜਾਏਗਾ।
ਭਾਜੀ, ਇਹ ਆਪਣੇ ਗੀਜ਼ਰ ਪਏ ਹੋਏ ਆ?
ਹਾਂਜੀ, ਗੀਜ਼ਰ ਹੈ ਜੀ, 25 ਲੀਟਰ ਦਾ ਗੀਜ਼ਰ ਆ।
ਇਹ ਤਾਂ ਰੇਟ ਦਿਖਾਓ ਪਹਿਲਾਂ, ਪ੍ਰਿੰਟ ਕਿੱਥੇ ਆ, ਲਿਖਿਆ ਹੋਇਆ ਆ?
ਹਾਂਜੀ, ਇਹਦੇ ਤੇ ਪ੍ਰਿੰਟ ਲਿਖਿਆ ਹੋਏਗਾ ਜੀ 7200 ਰੁਪਏ।
ਗਿਆ 7200 ਕੋਈ ਨਹੀਂ ਦੇਣਾ ਹੈਗਾ ਤੁਹਾਨੂੰ। ਦਿਵਾਲੀ ਆ ਗਈ ਆ, ਲੋਕਾਂ ਨੂੰ ਭਾਈ ਚਾਹੀਦਾ ਹੈਗਾ, 7200 ਨਹੀਂ ਮਿਲਣਾ। ਤੁਸੀਂ ਦੱਸੋ ਕਿੰਨੇ ਪੈਸੇ ਲੈ ਕੇ ਦਓਗੇ ਸਾਡੇ ਇਹ ਵੀਡੀਓ ਜਿਹੜੇ ਦੇਖ ਰਹੇ ਆ?
ਠੀਕ ਹੈ ਜੀ। ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਏਗਾ ਜੀ, ਉਹਨੂੰ ਸਿਰਫ ਤੇ ਸਿਰਫ 2850 ਰੁਪਏ ਦਾ ਦੇਵਾਂਗੇ ਜੀ।
2850 ਦਾ।
2850 ਦਾ।
ਲਓ ਜੀ, ਆ ਜਿਹੜਾ 7200 ਵਾਲਾ ਹੈਗਾ ਆ ਗੀਜ਼ਰ ਹੈਗਾ, ਸਿਰਫ 2850 ਰੁਪਏ ਦੇ ਵਿੱਚ ਮਿਲੇਗਾ। ਹੋਰ ਇੱਧਰ ਕੀ ਨਾਲ ਗਿਫਟ ਵੀ ਦੇ ਦੇਣਾ?
ਇਹਦੇ ਨਾਲ ਵੀ ਗਿਫਟ ਮਿਲੇਗਾ ਜੀ, ਗਿਫਟ ਨਾਲ ਮਿਲੇਗਾ ਜੀ।
ਲਓ ਜੀ, ਤੇ ਫੇਰ ਤੇ ਕਹਿੰਦੇ ਹੁੰਦੇ ਹੈਗੇ ਆ, ਤਾਂ ਫਿਰ ਤਾਂ ਫ੍ਰੀ ਦਾ ਹੀ ਇੱਕ ਕਿਸਮ ਦਾ ਤੁਹਾਡੇ ਹੱਥ ਆ ਗਿਆ।
ਹਾਂਜੀ, ਬਾਕੀ ਵਾਸ਼ਿੰਗ ਮਸ਼ੀਨਾਂ 'ਚ ਸਾਰੀਆਂ ਕੰਪਨੀ ਦੇ ਵਾਸ਼ਿੰਗ ਮਸ਼ੀਨਾਂ ਮਿਲ ਜਾਣੀਆਂ ਜੀ।
ਹੋਰ ਇੱਥੇ ਆ ਕੀ ਆ? ਹਾਂ
ਮਾਈਡੀਆ, ਅਲਫਾ, LG, ਹਰੇਕ ਬ੍ਰਾਂਡ ਦੀਆਂ ਵਾਸ਼ਿੰਗ ਮਸ਼ੀਨਾਂ ਮਿਲ ਜਾਣੀਆਂ ਜੀ।
ਹਾਂ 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 ਵਾਸ਼ਿੰਗ ਮਸ਼ੀਨਾਂ ਵੀ ਆਪਣੇ ਕੋਲ ਜਿਹੜੀਆਂ ਤੁਸੀਂ ਵਾਸ਼ਿੰਗ ਮਸ਼ੀਨਾਂ ਦੇਖ ਸਕਦੇ ਹੈਗੇ ਆ, ਇਹ ਵੀ ਕਿਸ਼ਤਾਂ ਤੇ ਮਿਲ ਜੂ।
ਹਾਂਜੀ ਹਾਂਜੀ, ਜਿਹੜਾ ਜਿਹੜਾ ਮਰਜ਼ੀ ਸਮਾਨ ਕਿਸ਼ਤਾਂ ਤੇ ਮਿਲ ਜੂਗਾ ਜੀ।
ਮੇਰੀ ਗੱਲ ਸੁਣੋ ਭਾਜੀ, ਆਪਣੇ ਸਿਆਲ ਆ ਰਿਹਾ ਆ, ਆ ਗੱਦਾ ਤੁਹਾਡਾ ਪਿਆ ਆ ਵੀ ਵਿਕਰੀ ਦਾ ਜਾਂ ਕਿਸੇ ਹੋਰ ਦੀ ਦੁਕਾਨ ਦਾ ਆ?
ਇਹ ਗੱਦੇ ਆਪਣੇ ਕੋਲ ਸਿੰਗਲ ਬੈੱਡ, ਡਬਲ ਬੈੱਡ ਗੱਦੇ ਮਿਲ ਜਾਣੇ ਆ ਜੀ।
ਹਾਂ,
ਇਹ ਗਰੰਟੀ ਦੇ ਨਾਲ ਆ ਗੱਦੇ, ਅਲਮਾਰੀਆਂ, ਸਾਰਾ ਕੁਝ ਅਵੇਲੇਬਲ।
ਇਹ 2 ਇਨ 1 ਹੁੰਦੇ ਆ ਕਿ 2 ਇਨ 1?
ਇਹ 2 ਇਨ 1 ਹੁੰਦੇ ਆ ਜੀ। ਹਾਂਜੀ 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 ਹਾਂਜੀ, ਬਿਲਕੁਲ ਜੀ।
ਗਰਮੀਆਂ ਨੂੰ ਉਹ ਪਾਸਾ ਪਲਟ ਲਓ, ਸਰਦੀਆਂ ਨੂੰ ਉਧਰਲਾ ਪਾਸਾ ਪਲਟ ਲਓ, ਮਤਲਬ ਇਸ ਤਰ੍ਹਾਂ ਇਹ ਡਬਲ ਹੁੰਦੇ ਹੈਗੇ ਆ।
ਹਾਂਜੀ,
ਅਸੀਂ ਹੁਣ ਆ ਗਏ ਆ ਦੁਕਾਨ ਦੇ ਅੰਦਰ। ਆ ਗੀਜ਼ਰ ਲੱਗੇ ਹੋਏ ਆ, ਉਹਦਾ ਤਾਂ ਇਹਨਾਂ ਨੇ ਦੱਸ ਦਿੱਤਾ ਰੇਟ। ਆ ਜਿਹੜੇ ਗੀਜ਼ਰ ਲੱਗਿਆ ਆ ਇੱਥੇ, ਇਹਨਾਂ ਚੋਂ ਕੋਈ ਇੱਕ ਗੀਜ਼ਰ ਐਸਾ ਹੋ ਸਕਦਾ ਆ। ਗੱਲ ਸੁਣੋ, ਫ੍ਰੀ ਦਓਗੇ ਗੀਜ਼ਰ ਵੀ ਇੱਕ ਅੱਧਾ?
ਬਿਲਕੁਲ ਜੀ, ਬਿਲਕੁਲ ਗੀਜ਼ਰ ਫ੍ਰੀ ਹੈ ਜੀ, ਬਿਲਕੁਲ ਗੀਜ਼ਰ ਦਾ ਕੋਈ ਪੈਸਾ ਨਹੀਂ ਲੈਣਾ ਜੀ।
ਨਹੀਂ ਨਹੀਂ, ਕਿਹੜਾ ਕਿਹੜਾ ਫ੍ਰੀ ਆ?
ਆਹ ਵਾਲਾ ਫ੍ਰੀ ਹੈ ਜੀ, 25 ਲੀਟਰ ਵਾਲਾ ਗੀਜ਼ਰ।
25 ਲੀਟਰ ਵਾਲਾ ਇਹ ਫ੍ਰੀ ਆ ਗੀਜ਼ਰ?
ਹਾਂਜੀ, ਬਿਲਕੁਲ ਕੋਈ ਪੈਸਾ ਨਹੀਂ ਲੈਣਾ ਜੀ ਗੀਜ਼ਰ ਦਾ।
ਨਹੀਂ ਚਲੋ ਛੱਡੋ, ਕਿਸੇ ਨੇ ਆਈਟਮ ਖਰੀਦਣੀ ਹੁੰਦੀ ਆ ਉਹਦੇ ਨਾਲ ਦੇ ਦਿਓ। ਆਈਟਮ ਕਿਹੜੀ ਹੈਗੀ ਇਹਦੇ ਨਾਲ?
ਦੇਖੋ ਜੀ, 32 ਇੰਚੀ LCD।
32 ਇੰਚੀ। ਹੁਣ ਇੱਦਾਂ ਦੱਸੋ, ਤੁਸੀਂ 32 ਇੰਚੀ ਜਿਹੜੀ LCD ਆ ਉਹਦੇ ਨਾਲ ਦੱਸਿਆ ਜਾਂ ਅਲੱਗ?
ਹਾਂਜੀ ਹਾਂਜੀ, 32 ਇੰਚੀ LCD 10,500 rate ਹੈ ਜੀ।
10,500।
ਕੰਪਨੀ ਦੀ LCD ਹੋਏਗੀ, ਗਾਰੰਟੀ ਪੂਰੀ ਮਿਲੇਗੀ, ਨਾਲ 25 ਲੀਟਰ ਦਾ ਗੀਜ਼ਰ।
ਹਾਂ, ਤੇ ਉਹਦੇ ਨਾਲ ਇਹ ਗੀਜ਼ਰ ਦੇ ਦੇਣਾ, ਗੀਜ਼ਰ ਦੇ ਦੇਣਾ ਆ।
ਬਿਲਕੁਲ
ਤੇ ਉਹ 10,500 ਰੁਪਏ ਦੀ ਉਹ ਗਾਰੰਟੀ ਵਗੈਰਾ ਕਿੰਨੀ ਕੁ ਹੁੰਦੀ ਆ?
10,500 ਦੇ ਵਿੱਚ ਗਾਰੰਟੀ, ਉਹਦੇ ਵਿੱਚ ਸਾਲ ਦੀ ਗਾਰੰਟੀ ਮਿਲੇਗੀ ਜੀ।
ਹਾਂ,
ਸਟੈਂਡ ਨਾਲ ਮਿਲੇਗਾ, ਫਿਟਿੰਗ ਫ੍ਰੀ ਮਿਲੇਗੀ।
ਫਿਟਿੰਗ ਫ੍ਰੀ ਮਿਲੇ।
ਹਾਂਜੀ,
ਤੇ ਤੁਹਾਡੇ ਕੋਲੋਂ ਇਹ ਕੀ ਪਏ
ਯਾਨੀ LCD ਦੀ ਫਿਟਿੰਗ ਫ੍ਰੀ ਕਰਾ ਕੇ ਦਵਾਂਗੇ।
ਫ੍ਰੀ ਕਰਾ ਕੇ ਦੋਗੇ?
ਹਾਂਜੀ
ਬੋਕਸੇ ਬੁਕਸੇ ਵੀ ਹੁੰਦੇ ਆ ਜਿਹੜੇ ਅੱਜ ਕੱਲ੍ਹ ਹੋਮ ਥੀਏਟਰ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ, ਹੋਮ ਥੀਏਟਰ ਸਾਰੇ ਤਰ੍ਹਾਂ ਦੇ ਆ ਜੀ। ਹਾਂਜੀ ਹਾਂਜੀ, ਦੇਖੋ ਜੀ, ਹੋਮ ਥੀਏਟਰ ਵਧੀਆ ਕੁਆਲਿਟੀ, ਬੇਸ ਵਾਲਾ ਮਾਡਲ ਆ।
ਹਾਂ।
5000, 5500 ਬਾਜ਼ਾਰ 'ਚ ਰੇਟ ਆ, ਸਾਡੇ ਕੋਲ ਰੇਟ ਹੈਗਾ ਜੀ 2500 ਰੁਪਏ।
ਸਿਰਫ 2500?
ਬਿਲਕੁਲ ਜੀ, ਸਿਰਫ 2500।
ਨਹੀਂ, ਆਹ ਜਿਹੜਾ ਵਾਲਾ ਪਿਆ ਹੋਇਆ ਆ, ਸਿਰਫ 2500।
ਹਾਂਜੀ ਹਾਂਜੀ, ਸਿਰਫ 2500।
ਕੀ ਗੱਲ ਹੈ, ਅੱਜ ਕੱਲ੍ਹ ਮੈਨੂੰ ਲੱਗਦਾ ਲੋਕਾਂ ਦੇ ਘਰਾਂ ਦੇ ਵਿੱਚ ਨਾ ਤੁਸੀਂ ਐਤਕੀ ਦਿਵਾਲੀ ਜਿਹੜੀ ਆ ਪੂਰੀ ਤਰ੍ਹਾਂ ਮਨਾ ਦੇਣੀ ਆ, ਤਾਂ ਜੋ ਲੋਕਾਂ ਕੋਲ ਜੇ ਪੈਸੇ ਹੈ ਨਹੀਂ ਕਿ ਫਿਰ ਕਿਸ਼ਤਾਂ ਕਰਾ ਦੇਣੀਆਂ ਆ।
ਬਿਲਕੁਲ ਜੀ ਬਿਲਕੁਲ। ਹਾਂਜੀ, ਜਿੱਦਾਂ ਹਾਂਜੀ ਕਿਸ਼ਤਾਂ ਹੋ ਜਾਣ।
ਕਹਿਣ ਦਾ ਮਤਲਬ ਹੈ ਕਿ ਲੋਕਾਂ ਨੂੰ ਸਹੂਲਤ ਦਿੱਤੀ ਹੋਈ ਹੈਗੀ ਆ ਤੁਸੀਂ।
ਨਵਾਂ ਸ਼ਹਿਰ 'ਚ ਤੁਹਾਨੂੰ ਸਾਰਿਆਂ ਤੋਂ ਘੱਟ ਰੇਟ ਸਾਡੇ ਕੋਲ ਮਿਲੇਗਾ ਕਿ।
ਨਹੀਂ, ਨਵੇਂ ਸ਼ਹਿਰ ਫੇਰ ਕਰਨ ਕੀ ਜਾਣਾ, ਜਦ ਤੁਸੀਂ ਹਰ ਸਹੂਲਤ ਇੱਥੇ ਦੇ ਰਹੇ ਆ ਤੇ ਫਿਰ ਤੇ ਕੋਈ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ।
ਦੇਖੋ, ਅਸੀਂ ਵੀ ਇਹ ਤੁਹਾਡੇ ਕੋਲ ਨਵਾਂ ਸ਼ਹਿਰ ਨੂੰ ਚੱਲਾ ਸੀ, ਜਾਂਦੇ ਜਾਂਦੇ ਮੈਂ ਕਿਹਾ ਦੇਖਾਂ ਲੋਕਾਂ ਨੂੰ ਫਾਇਦਾ ਮਿਲੇ ਤੇ ਲੋਕ ਫਾਇਦਾ ਉਠਾਉਣ। ਅਸੀਂ ਐਡਵਰਟਾਈਜ਼ਮੈਂਟ ਕਰਦੇ ਨਹੀਂ ਹੈਗੇ ਬਹੁਤੀ।
ਤੁਹਾਨੂੰ ਜਿਹੜੀ ਵਾਸ਼ਿੰਗ ਮਸ਼ੀਨ ਸਟਾਰਟਿੰਗ ਰੇਂਜ ਹੈਗੀ ਆ ਜੀ, ਉਹ ਸਟਾਰਟਿੰਗ ਰੇਂਜ ਤੁਹਾਨੂੰ 7500 ਰੁਪਏ ਦੀ ਦੇ ਦੇਵਾਂਗੇ ਸਿਰਫ।
ਹਾਂ ਹਾਂ, ਬਸ ਸਿਰਫ 7500 ਰੁਪਏ, ਉਹਦੀ ਵੀ ਕਿਸ਼ਤ ਕਰ ਸਕਦੇ ਆ।
ਹਾਂਜੀ, ਸਿਰਫ 7500। ਉਹਦੀ ਵੀ ਕਿਸ਼ਤ ਹੋ ਜਾਣੀ।
ਉਹਦੀ ਵੀ ਕਿਸ਼ਤ ਕਿਹੜੀ ਇਹ ਵਾਲੀ ਆ?
ਹਾਂਜੀ ਹਾਂਜੀ, 2 ਸਾਲ ਦੀ ਮਸ਼ੀਨ ਦੀ ਗਾਰੰਟੀ ਹੈ ਜੀ, 5 ਸਾਲ ਦੀ ਮੋਟਰਾਂ ਦੀ ਗਾਰੰਟੀ ਹੈ ਜੀ।
ਆਹ ਤੁਸੀਂ ਹਾਂ, ਮੋਟਰਾਂ ਦੀ ਗਾਰੰਟੀ ਹੈਗੀ ਆ।
ਹਾਂਜੀ, ਤੇ ਬਾਕੀ ਉਸ ਤੋਂ ਬਾਅਦ 11,000, 12,000, ਹਰ ਇੱਕ ਜਿਹੜੀ ਕੋਈ ਵੀ ਵਾਸ਼ਿੰਗ ਮਸ਼ੀਨ ਵੀ ਲਓਗੇ ਤੁਸੀਂ ਦਿਵਾਲੀ ਦੇ ਮੌਕੇ ਤੇ, ਸਾਰਿਆਂ ਨਾਲ ਗਿਫਟ ਮਿਲੇਗਾ।
ਠੀਕ ਹੈ ਜੀ। ਹੂੰ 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 ਸਾਰਿਆਂ ਨਾਲ ਗਿਫਟ ਮਿਲੇਗਾ, ਕੁਛ ਵੀ ਲੈਣਾ ਉਹਦੇ ਨਾਲ ਵੀ ਗਿਫਟ ਮਿਲੇਗਾ,
ਤੁਸੀਂ ਕੋਈ ਵੀ ਮੋਬਾਈਲ ਲੈਣਾ ਆ, ਉਹਦੇ ਨਾਲ ਵੀ ਤੁਹਾਨੂੰ ਗਿਫਟ ਮਿਲੇਗਾ। ਉਹਦੇ ਵਿੱਚ ਤੁਹਾਨੂੰ ਗਲਾਸ ਗਾਰਡ, ਕਵਰ, ਸਾਰਾ ਕੁਝ ਫ੍ਰੀ ਨਾਲ ਮਿਲੇਗਾ।
ਸਾਰਾ ਕੁਝ ਫ੍ਰੀ ਨਾਲ ਮਿਲੇਗਾ,
ਹਾਂਜੀ, ਹੈੱਡਫੋਨ ਸਾਰਾ ਕੁਝ, ਚਾਰਜਰ ਸਾਰਾ ਨਾਲ ਫ੍ਰੀ ਮਿਲੇਗਾ।
ਸਾਰਾ ਫ੍ਰੀ ਮਿਲੇਗਾ।
ਹਾਂਜੀ,
ਵੱਡੀ ਗੱਲ ਤਾਂ ਇਹ ਆ, ਕਈਆਂ ਕੋਲ ਪੈਸੇ ਨਹੀਂ ਹੁੰਦੇ, ਜਿਹੜੀਆਂ ਕਿਸ਼ਤਾਂ ਕਰ ਲੈਂਦੇ ਆ ਤੁਸੀਂ।
ਬਿਲਕੁਲ ਜੀ ਬਿਲਕੁਲ।
ਇਹ ਉਹ ਜੇ ਅੱਛਾ, ਜਿਹੜੀਆਂ ਕਿਸ਼ਤਾਂ ਕਰਦੇ ਉਹਦੇ ਲਈ ਤੁਸੀਂ ਡਾਕੂਮੈਂਟਸ ਕੀ ਲੈਂਦੇ ਆ?
ਡਾਕੂਮੈਂਟ ਦੇਖੋ ਜੀ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ।
ਹਾਂ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ, ਹੋਰ ਤੋਂ ਕੋਈ ਡਾਕੂਮੈਂਟਸ?
ਤੇ ਬੈਂਕ ਦੀ ਕਾਪੀ। ਹਾਂਜੀ, ਅਗਰ ਕਿਸੇ ਕੋਲ ਆਧਾਰ ਕਾਰਡ ਹੈਗਾ ਆ, ਪੈਨ ਕਾਰਡ ਔਰ ਬੈਂਕ ਦੀ ਕਾਪੀ ਨਹੀਂ ਹੈਗੀ, ਤਾਂ ਉਹ ਦੁਕਾਨ 'ਤੇ ਕਿਸ਼ਤ ਆ ਕੇ ਵੀ ਦੇ ਕੇ ਜਾ ਸਕਦਾ ਹੈ ਜੀ।
ਹਾਂ, ਦੇ ਕੇ ਜਾ ਸਕਦਾ ਤੇ ਆਨਲਾਈਨ ਵੀ ਕਰ ਸਕਦਾ,
ਹਾਂਜੀ, ਉਹਦੇ ਵਿੱਚ, ਹਾਂਜੀ, ਉਹ ਪੈਨ, ਹਾਂਜੀ, ਮਤਲਬ ਉਹਦੇ ਵਿੱਚ ਦੁਕਾਨ 'ਤੇ ਕਿਸ਼ਤ ਇਸ ਤਰ੍ਹਾਂ ਦੇ ਹੋ ਜਾਣੀ ਆ ਕਿ ਨਾਲ ਉਹਨੂੰ ਮਤਲਬ ਬੈਂਕ 'ਚ ਜਮ੍ਹਾਂ ਕਰਾਉਣ ਦੀ ਲੋੜ ਨਹੀਂ, ਸਿੱਧੀ ਦੁਕਾਨ 'ਤੇ ਆ ਕੇ ਰਸੀਦ ਕੱਟ ਕੇ ਕਿਸ਼ਤ ਮਿਲ ਜੇਗੀ।
ਸਿੱਧੀ ਦੁਕਾਨ 'ਤੇ ਆ ਕੇ ਰਸੀਦ ਕੱਟ ਕੇ ਮਿਲ ਜਾਏਗੀ।
ਹਾਂਜੀ,
ਸੋ ਦੇਖੋ, ਇਹ ਤਾਂ ਦੇਖੋ ਜੀ ਕਾਫੀ ਜਿਹੜਾ ਹੈਗਾ ਫਾਇਦਾ ਹੋ ਜਾਂਦਾ ਹੈਗਾ ਆ। ਔਰ ਤੁਸੀਂ ਦੇਖ ਸਕਦੇ ਹੈਗੇ ਆ, ਜੇ ਤੁਹਾਡੀ ਜੇਬ ਦੇ ਵਿੱਚ ਪੈਸਾ ਵੀ ਨਹੀਂ ਹੈਗਾ ਤਾਂ ਵੀ ਤੁਸੀਂ ਦੁਕਾਨ 'ਤੇ ਜੇ ਆ ਜਾਂਦੇ ਹੈਗੇ ਆ, ਡਾਕੂਮੈਂਟਸ ਤੁਹਾਨੂੰ ਦੱਸੇ ਹੈਗੇ ਆ। ਔਰ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਆ, ਅਸੀਂ ਜਿਹੜੀ 2500, 5000 ਜਾਂ ਕਿ 2000 ਦੀ ਚੀਜ਼ ਮਾਰਕੀਟ 'ਚੋਂ ਖਰੀਦਦੇ ਹਾਂ, ਕੁਛ ਕੁ ਐਟਮਾਂ ਦੇ ਨਾਲ ਤੁਹਾਨੂੰ ਉਹ ਗਿਫਟ ਦੇ ਤੌਰ ਦੇ ਉੱਪਰ ਉਹ ਕਹਿ ਸਕਦੇ ਆ ਕਿ ਇੱਕ ਫ੍ਰੀ ਦੇ ਤੌਰ 'ਤੇ ਹੀ ਮਿਲ ਰਹੀਆਂ ਨੇ ਉਹ ਤੁਹਾਨੂੰ। ਬਾਕੀ ਇਸ ਤਰ੍ਹਾਂ ਹੁੰਦਾ ਆ ਕਿ ਜਦੋਂ ਤੁਸੀਂ ਇਸ ਦੁਕਾਨ ਦੇ ਉੱਪਰ ਤੁਸੀਂ ਆਓਗੇ, ਇਸ ਦੁਕਾਨ 'ਤੇ ਆ ਕੇ ਤੁਹਾਨੂੰ ਜਿਹੜਾ ਉਹ ਸਾਰਾ ਪਤਾ ਲੱਗੇਗਾ ਕਿ ਤੁਹਾਨੂੰ ਹੋਰ ਕੀ ਕੀ ਐਟਮ ਚਾਹੀਦੀ ਆ। ਕਈ ਵਾਰ ਕੀ ਹੁੰਦਾ ਕਿ ਸਾਡੇ ਕੋਲ ਕੁਝ ਕੁ ਐਟਮਾਂ ਜਿਹੜੀਆਂ ਉਹ ਰਹਿ ਜਾਂਦੀਆਂ ਹਨ ਤੇ ਇਹ ਤੁਸੀਂ ਦੁਕਾਨ 'ਤੇ ਆ ਕੇ ਹੀ ਪਤਾ ਕਰ ਸਕਦੇ ਆ। ਸੋ ਭਾਜੀ, ਆਹ ਤੇ ਮੈਂ ਫਿਰ ਫ੍ਰੀ ਲੈ ਜਾਣਾ ਆ ਤੇ ਉਹ ਬਾਕੀ ਪੈਸੇ ਦੇ ਕੇ ਉਹ ਵੀ ਲੈ ਜਾਂਗੇ, ਇਹ ਫਿਰ ਫ੍ਰੀ ਚੱਕ ਲੈਣਾ ਆ ਅਸੀਂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਦੇਖੋ ਹਰ ਇੱਕ ਦੁਕਾਨਦਾਰ ਨੇ ਛੋਟੇ ਛੋਟੇ ਗਿਫਟ ਲਾਏ ਹੋ ਬਹੁਤ ਸਾਰੇ ਦੁਕਾਨਦਾਰਾਂ ਨੇ।
ਠੀਕ, ਪਰ ਤੁਸੀਂ ਤਾਂ ਬਹੁਤ ਵੱਡੇ ਲਾਤੇ ਆ।
ਹਾਂਜੀ, dinner set, home theatre, mixer grinder, hand blender, ਮਤਲਬ ਤੇ ਗਰਮ ਪਾਣੀ ਵਾਲੀਆਂ ਕੇਤਲੀ ਬਿਜਲੀ ਵਾਲੀਆਂ।
ਹਾਂ, ਹੂੰ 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 ਥਰਮਾ ਮਤਲਬ ਉਹ ਦੂਜੀ ਕੀਤੀ ਹੋਈ ਫਾਰਮੈਲਿਟੀ ਜਿਹੀ।
ਹਾਂ, ਪਰ ਅਸੀਂ ਤੁਹਾਨੂੰ ਵਧੀਆ ਗਿਫਟ ਦੇ ਰਹੇ ਹਾਂ ਹਰ ਇੱਕ ਚੀਜ਼ ਨਾਲ। ਅਸੀਂ ਇਹ ਨਹੀਂ ਦੇ ਰਹੇ ਕਿ ਜੀ 100 ਰੁਪਏ ਵਾਲੇ ਕੱਪ ਸੈੱਟ ਦੇ ਦਿੱਤੇ।
ਹਾਂ ਹਾਂ
ਜੋ ਬੜੀਆਂ ਆਈਟਮਾਂ ਲੈਂਦੇ ਆ, ਉਹਦੇ ਨਾਲ ਤੁਹਾਨੂੰ ਗਿਫਟ ਵੀ ਵਧੀਆ ਦਿੰਦੇ ਪਏ।
ਗਿਫਟ ਵੀ ਜਿਹੜਾ ਉਹ ਵਧੀਆ ਮਿਲੇਗਾ। ਇਹ ਕੀ ਰੇਟ ਦੇ ਵਿੱਚ ਹੈਗੇ ਆਪਣੇ?
ਬਿਲਕੁਲ। RO system ਦੇਖੋ ਜੀ।
RO system.
RO system 6500 rate ਸੀਗਾ ਜੀ, ਹੁਣ ਅਸੀਂ ਆਫਰ ਪ੍ਰਾਈਸ ਤੇ 4500 ਕਰ ਦਿੱਤਾ।
6500 ਵਾਲਾ 4500 ਚ ਕਰ ਦਿੱਤਾ।
ਹਾਂਜੀ, ਗਾਰੰਟੀ ਇਹਦੀ ਵੀ ਮਿਲੇਗੀ।
ਇਹ ਕਿਹੜੀ ਕੰਪਨੀ ਦੇ?
ਗਾਰੰਟੀ ਇਹ ਹੈਗਾ ਜੀ ਰਾਇਲ ਬਲੂ ਦਾ।
ਰਾਇਲ ਬਲੂ ਦਾ ਹੈਗਾ।
ਹਾਂਜੀ, ਗਾਰੰਟੀ ਮਿਲੇਗੀ ਜੀ।
ਗਾਰੰਟੀ ਵੀ ਇਹਦੀ ਨਾਲ? ਗਾਰੰਟੀ ਕਿੰਨੀ ਕੁ?
ਦੇਖੋ, ਇਸ ਤੋਂ ਕੋਈ ਸਸਤੀ ਕੁਆਲਿਟੀ ਵੀ ਮਿਲ ਜਾਂਦੀ ਬਾਜ਼ਾਰ 'ਚ, ਪਰ ਉਹਦੇ ਵਿੱਚ ਫਿਰ ਤੁਹਾਨੂੰ
ਫਰਕ ਵੀ ਹੁੰਦਾ ਕੁਆਲਿਟੀ ਦਾ, ਚੀਜ਼ ਦਾ ਵੀ ਫਰਕ ਹੁੰਦਾ ਆ।
ਹਾਂ, ਦੇਖੋ, ਜ਼ਿਆਦਾ ਸਸਤੇ ਮਾਲ ਨਾਲੋਂ ਥੋੜ੍ਹੀ ਕੁਆਲਿਟੀ ਦੇ ਵਿੱਚ ਅਸੀਂ ਨਾਲ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਜੀ।
ਨਹੀਂ, ਉਹ ਤਾਂ ਮਹਿੰਗਾ ਵੀ ਇੰਨਾ ਮਹਿੰਗਾ ਵੀ ਹੈ ਨਹੀਂਗਾ, ਐਡਾ ਮਹਿੰਗਾ ਵੀ ਹੈ ਨਹੀਂਗਾ।
ਹਾਂਜੀ ਹਾਂ।
ਇਹ ਤੁਸੀਂ ਜਿਹੜਾ ਆ ਬਾਕੀ ਤੁਸੀਂ ਜਿਹੜਾ ਹੈਗਾ ਆ ਕਿ ਜਦੋਂ ਨਵਾਂ ਸ਼ਹਿਰ ਨੂੰ ਜਾਂਦੇ ਹੈਗੇ ਆ, ਬਹਾਰਾ ਰੋਡ ਇਹਨੂੰ ਕਹਿੰਦੇ ਆ, ਜਦੋਂ ਸਾਡੇ ਉਧਰੋਂ ਔੜ ਵੱਲੋਂ ਆਉਂਦੇ ਹੈਗੇ ਆ ਤਾਂ ਕਰਿਆਮ ਦੇ ਵਿੱਚ ਜਿਹੜਾ ਆ ਅਗਰਵਾਲ ਇਲੈਕਟ੍ਰੀਸ਼ਨ ਜਿਹੜਾ ਆ ਉਹ ਮੇਨ ਰੋਡ ਦੇ ਉੱਪਰ ਹੀ ਹੈਗੀ ਆ। ਹਾਂ, ਤੇ ਇਹਨਾਂ ਨੂੰ ਅਸੀਂ ਜੇਕਰ ਤੁਸੀਂ ਕੋਈ ਹੋਰ ਗੱਲਬਾਤ ਪੁੱਛਣਾ ਚਾਹੁੰਦੇ ਹੈਗੇ ਆ, ਉਹ ਅਸੀਂ ਇਹਨਾਂ ਦੇ ਕੋਲੋਂ ਜਿਹੜਾ ਆ ਮੋਬਾਈਲ ਨੰਬਰ ਵੀ ਅਸੀਂ ਲੈ ਲੈਂਦੇ ਹੈਗੇ ਆ। ਜੇ ਕੋਈ ਤੁਹਾਡੇ ਨਾਲ ਫੋਨ ਤੇ ਗੱਲ ਕਰਨਾ ਚਾਹੇ ਤਾਂ ਬਿਲਕੁਲ ਹੌਲੀ ਹੌਲੀ ਆਪਣਾ ਮੋਬਾਈਲ ਨੰਬਰ ਬੋਲੋ।
88378 81006।
88 378 81006 6।
378 81006। 6। ਹਾਂਜੀ,
ਇਹ ਜੀ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਹੈਗਾ ਆ, ਇਹਨਾਂ ਨੇ ਬਾਹਰ ਹੀ ਲਿਖ ਕੇ ਲਾਇਆ ਕਿ 0% ਲੋਨ ਜਿਹੜਾ ਆ ਆਪਣੇ ਉਹ ਵੀ ਜਿਹੜਾ ਇੱਥੋਂ ਹੋ ਜਾਂਦਾ ਹੈਗਾ ਆ। ਔਰ ਬਿਲਕੁਲ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਿਆਰ ਦਿੱਤਾ ਹੈਗਾ, ਜਿਹੜੀ ਵੀ ਅਸੀਂ ਵੀਡੀਓ ਪਾਉਂਦੇ ਹੈਗੇ ਆ, ਤੇ ਉਸੇ ਤਰ੍ਹਾਂ ਹੁਣ ਵੀ ਦਿਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਦੁਕਾਨ ਅਗਰਵਾਲ ਇਲੈਕਟ੍ਰੀਸ਼ਨ ਦੁਕਾਨ ਜਿਹੜੀ ਹੈਗੀ ਆ ਆਪਣੇ ਪਿੰਡ ਕਰਿਆਮ ਦੇ ਵਿਖੇ, ਤੁਸੀਂ ਉੱਥੇ ਪਹੁੰਚੋ ਤੇ ਫਾਇਦਾ ਉਠਾਓ।
ਪਿੰਡ ਕਰਿਆਮ।
ਜੇਕਰ ਤੁਹਾਨੂੰ ਉਹ ਇੱਕ ਗੱਲ ਹੋਰ ਆ, ਸਾਡੀ ਵੀਡੀਓ ਜਿਹੜਾ ਲੈ ਕੇ ਆਏਗਾ ਉਹਨੂੰ ਸ਼ਾਇਦ ਹੋ ਸਕਦਾ ਥੋੜ੍ਹੀ ਬਹੁਤੀ ਕੋਈ ਹੋਰ ਆਫਰ ਕਰ ਦੇਣ ਇਹ ਤੇ, ਲੇਕਿਨ ਤੁਸੀਂ ਇਸ ਦੁਕਾਨ ਦੇ ਉੱਪਰ ਪਹੁੰਚੋ। ਮੋਬਾਈਲ ਨੰਬਰ ਜਿਹੜਾ ਆ ਉਹ ਤੁਹਾਨੂੰ ਅਸੀਂ ਦੱਸ ਦਿੱਤਾ ਆ। ਵੈਸੇ ਇਹਨਾਂ ਦੀ ਇੱਕੋ ਦੁਕਾਨ ਨਹੀਂ ਹੈਗੀ ਆ, ਬਾਕੀ ਦੁਕਾਨਾਂ ਵੀ ਹੈਗੀਆਂ, ਬਿਊਟੀ ਪਾਰਲਰ ਦਾ ਵੀ ਕੰਮ ਹੈਗਾ ਆ, ਆਪਣੇ ਕਲਾਥ ਹਾਊਸ ਸਟੋਰ ਵੀ ਹੈਗਾ ਆ, ਹੋਰ ਵੀ ਦੁਕਾਨਾਂ ਇਹਨਾਂ ਦੀਆਂ ਹੈਗੀਆਂ। ਇੱਕ ਛੱਤ ਹੇਠਾਂ ਹੀ ਤੁਹਾਨੂੰ ਜਿਹੜਾ ਇੱਕ ਛੱਤ ਹੇਠਾਂ ਹੀ ਸਾਰਾ ਸਮਾਨ ਜਿਹੜਾ ਮਿਲ ਸਕਦਾ ਆ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਔਰ ਇੱਥੇ ਪਹੁੰਚੋ ਔਰ ਪਹੁੰਚ ਕੇ ਜਿਹੜਾ ਹੈਗਾ ਆ ਇਸ ਮੌਕੇ ਦਾ ਫਾਇਦਾ ਉਠਾਓ। ਬੇਸ਼ੱਕ ਸ਼ਹਿਰੋਂ ਵੀ ਘੁੰਮ ਕੇ ਆਓ ਤੇ ਫਿਰ ਇੱਥੇ ਦਾ ਰੇਟ ਜਿਹੜੇ ਆ ਉਹ ਤੁਹਾਨੂੰ ਪਤਾ ਲੱਗ ਜਾਣਗੇ ਵੀ ਇਹਨਾਂ ਦੇ ਰੇਟਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਰੇਟ ਸਾਡੇ ਕੋਲ ਸਾਰੇ ਸ਼ਹਿਰ ਤੋਂ ਵਾਜਬ ਮਿਲਣਗੇ, ਤੁਸੀਂ ਕੋਈ ਵੀ ਆਈਟਮ ਦਾ ਰੇਟ।
ਮੈਂ ਇਸੇ ਲੈ ਕੇ ਆਇਆ, ਬੇਸ਼ੱਕ ਤੁਸੀਂ ਇੱਧਰ ਉੱਧਰ ਘੁੰਮ ਕੇ ਆ ਜਾਓ ਤੇ ਫਿਰ ਇੱਥੇ ਆ ਕੇ ਦੇਖੋ ਤੇ ਤੁਹਾਨੂੰ ਰੇਟਾਂ ਦਾ ਕਿੰਨਾ ਫਰਕ ਲੱਗੇਗਾ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।